ਮਸ਼ਹੂਰ ਪਾਕਿਸਤਾਨੀ ਗਾਇਕ ਰਾਤ ਫਤੀ ਅਲੀ ਖਾਨ ਦੀ ਗ੍ਰਿਫਤਾਰੀ ਦੀ ਖਬਰ ਵਾਇਰਲ ਹੋ ਰਹੀ ਹੈ ਇਸ ਦੌਰਾਨ ਰਾਤ ਫਤੀ ਅਲੀ ਖਾਨ ਨੇ ਗ੍ਰਿਫਤਾਰੀ ਦੀਆਂ ਖਬਰਾਂ ਦਾ ਖੰਡਨ ਕਰਦੇ ਹੋਏ ਇਹਨਾਂ ਨੂੰ ਅਫਵਾਹ ਘਰਾ ਦਿੱਤਾ ਹੈ ਦਰਅਸਲ ਰਾਤ ਫਤੀ ਅਲੀ ਖਾਨ ਨੇ ਇੱਕ ਵੀਡੀਓ ਸੰਦੇਸ਼ ਜਾਰੀ ਕਰਦੇ ਹੋਏ ਕਿਹਾ ਕਿ ਮੈਂ ਆਪਣੇ ਗੀਤ ਰਿਕਾਰਡ ਕਰਨ ਲਈ ਦੁਬਈ ਆਇਆ ਹਾਂ ਅਤੇ ਸਭ ਕੁਝ ਠੀਕ ਹੈ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਮਾੜੀਆਂ ਫੁਬਾਵਾ ਨੂੰ ਬਿਲਕੁਲ ਵੀ ਨਾ ਸੁਣੋ ਉਹਨਾਂ ਨੇ ਅੱਗੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ ਜੋ ਦੁਸ਼ਮਣ ਸੋਚ ਰਹੇ ਨੇ ਮੈਂ ਜਲਦੀ ਹੀ ਆਪਣੇ ਦੇਸ਼ ਵਾਪਸ ਆਵਾਂਗਾ ਤੁਹਾਡੇ ਲਈ ਅਤੇ ਇੱਕ ਨਵੇਂ ਗੀਤ ਨਾਲ ਤੁਹਾਨੂੰ ਸਰਪ੍ਰਾਈਜ਼ ਦੇਵਾਂਗਾ ਮੈਂ ਆਪਣੇ ਪ੍ਰਸ਼ੰਸਕਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਬੁਰੀਆਂ ਫਵਾਵਾਂ ਤੇ ਧਿਆਨ ਨਾ ਦੇਣ ਮੇਰੇ ਦਰਸ਼ਕ ਮੇਰੇ ਪ੍ਰਸ਼ੰਸਕ ਮੇਰੀ ਤਾਕਤ ਨੇ ਦਰਅਸਲ ਖਬਰ ਆ ਰਹੀ ਸੀ ਕਿ ਰਾਹਤ ਫਤੇ ਲਖਾਨੂ ਦੁਬਈ 에ਰਪੋਰਟ ਤੇ ਜਹਾਜ਼ ਵਿੱਚ ਸਵਾਰ ਹੋਣ ਤੋਂ ਰੋਕ ਦਿੱਤਾ ਗਿਆ ਅਤੇ ਫਿਰ ਦੁਬਈ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਮੀਡੀਆ ਰਿਪੋਰਟ ਮੁਤਾਬਕ ਉਸ ਦੀ ਗ੍ਰਫਤਾਰੀ ਤੋਂ ਬਾਅਦ ਪੁਲਿਸ ਉਹਨਾਂ ਨੂੰ ਥਾਣੇ ਲੈ ਗਈ ਰਾਹਤ ਫਤੇਹ ਅਲੀ ਖਾਨ ਦੇ ਸਾਬਕਾ ਮੈਨੇਜਰ ਅਤੇ ਮਸ਼ਹੂਰ ਸ਼ੋਬਿਜ਼ ਪ੍ਰਮੋਟਰ ਸਲਮਾਨ ਅਹਿਮਦ ਨੇ ਦੁਬਈ ਦੇ ਵਿੱਚ ਉਹਨਾਂ ਖਿਲਾਫ ਮਾਮਲਾ ਦਰਜ ਕਰਵਾਇਆ ਸੀ ਇਸ ਤੋਂ ਬਾਅਦ ਇਸ ਗਾਇਕ ਖਿਲਾਫ ਕਾਰਵਾਈ ਕੀਤੀ ਗਈ ਹੈ ਤੁਹਾਨੂੰ ਦੱਸ ਦਈਏ ਕਿ ਰਾਹਤ ਫਤੇਹ ਅਲੀ ਖਾਨ ਨੇ ਆਪਣੇ ਸਾਬਕਾ ਮੈਨੇਜਰ ਅਹਿਮਦ ਨੂੰ ਨੌਕਰੀ ਤੋਂ ਕੱਢ ਦਿੱਤਾ ਸੀ ਉਦੋਂ ਤੋਂ ਹੀ ਉਹ ਗਾਇਕ ਰਾਹਤ ਫਤੇਹ ਅਲੀ ਖਾਨ ਖਿਲਾਫ ਕਾਰਵਾਈ ਕਰਨ ਦੀ ਗੱਲ ਕਰ ਰਹੇ ਸਨ ਦੋਵਾਂ ਨੇ ਇੱਕ ਦੂਜੇ ਖਿਲਾਫ ਕੇਸ ਵੀ ਦਰਜ ਕਰਵਾਇਆ ਸੀ असलमैकम एवरी एवरीवन आई एम राहत फतेह अली खान योर्स राहत फतेह अली खान मैं यहाँ पे दुबई में अपने गाने रिकॉर्ड करने के लिए आया हुआ हूँ और बहुत अच्छे हमारे गाने यहाँ पे हो रहे हैं और एवरी थिंग इज़ फाइन और uh, मैं यही आपसे गुजारिश करूँगा कि घटिया अफवाहों पे बिल्कुल भी कान ना धरें ऐस ऐसा कुछ नहीं है जैसा दुश्मन जो है वो सोच रहे हैं ऐसा कुछ नहीं है इन अल्लाह ताली मैं जल्द अपने वही अजीज़ में वापस आऊंगा आप सब लोगों के पास आऊंगा और इन शाह तौर एक बहुत बहुत सुपर हिट गानों के साथ जो है वो आपको महसूस करेंगे और इन शाह तौ मैं ऑल ओवर द वर्ल्ड के जितने भी मेरे फ़ैन हैं उनसे मैं ये गुजारिश करता हूँ कि घटिया ख़बरों पर घटिया अफवाहों पर बिल्कुल कान ना धरें अपना भी वक्त ज़ाया ना करें और अपने आर्टिस्ट को भी जो है वो इतना जो है वो आप, आप उठा आप आप उठा के रखिए आपने उठाना है तो आपका आर्टिस्ट जो है वो आपके साथ खड़ा है तो इन ताला यू आर माई पावर माई ऑडियंस माई फैंस और माई पावर और अल्लाह तला के बाद मेरे फैंस हैं जो मेरे मेरे पावर हैं और मैं उनसे लव करता हूँ थैंक यू वेरी अल्लाह हाफिज़